ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪ ਰੱਖਿਆ ਅਕਾਲ ਤਖਤ, ਅਕਾਲ ਦਾ ਤਖਤ। ਜਿਹਨੇ ਵੀ ਅਕਾਲ ਤਖਤ ਨੂੰ ਪਿੱਠ ਦਿਖਾਉਣਾ ਕੀਤੀ ਜਾਂ ਅਕਾਲ ਤਖਤ ਦੇ ਸੰਦੇਸ਼ ਤੇ ਆਦੇਸ਼ ਤੇ ਪਹਿਰਾ ਨਹੀਂ ਦਿੱਤਾ, ਉਹਨੂੰ ਮੂੰਹ ਦੀ ਖਾਣੀ ਪਈ। ਉਹਨੂੰ ਸਿੱਖ ਸੰਗਤਾਂ ਨੇ ਮੂੰਹ ਨਹੀਂ ਲਾਇਆ, ਉਸ ਨੂੰ ਅਕਾਲ ਪੁਰਖ ਨੇ ਵੀ ਮੂੰਹ ਨਹੀਂ ਲਾਇਆ। ਇਹ ਇਤਿਹਾਸ ਜਦ ਤੋਂ ਅਕਾਲ ਤਖਤ ਦੀ ਸਿਰਜਣਾ ਹੋਈ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਸਾਰਾ ਹੀ ਪੜ੍ਹ ਲਓ। ਵਿਦਵਾਨ ਸੱਜਣ ਬੈਠੇ ਹੋ, ਜਿਨ੍ਹਾਂ ਨੇ ਅਕਾਲ ਤਖਤ ਦੀ ਸਾਰੀ ਹਿਸਟਰੀ ਪੜ੍ਹੀ ਹੈ, ਉਹਨਾਂ ਨੂੰ ਪਤਾ ਹੈ ਵੀ ਜਿਹੜਾ ਵੀ ਅਕਾਲ ਤਖਤ ਵੱਲ ਨੂੰ ਪਿੱਠ ਕੀਤੀ ਜਾਂ ਜਿਹਨੇ ਵੀ ਅਕਾਲ ਤਖਤ ਨੂੰ ਚੈਲੰਜ ਕੀਤਾ, ਉਹ ਨੇਸਤੋ ਨਬੂਦ ਹੋਇਆ, ਉਹ ਕਦੇ ਕਾਮਯਾਬ ਨਹੀਂ ਹੋਇਆ। ਉਹਨੂੰ ਗੁਰੂ ਸਾਹਿਬ ਨੇ ਆਪ ਹੀ ਪਿਛਾਂਹ ਕਰ ਦਿੱਤਾ। ਜੋ ਜੋ ਸੰਤ ਸਰਾਪਿਆ ਸੇ ਫਿਰੈ ਭਵੰਦੇ, ਪੇਟ ਮੰਡਾਹੂ ਕਟਿਆ ਤਿਸ ਡਾਲ ਸੁਕੰਦੇ।
ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਿਲੋਨਾ ਜਾਣਾ। ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਿਲੋਨਾ ਜਾਣਾ, ਲੋਗਨ ਰਾਮ ਖਿਲੋਨਾ ਜਾਣਾ। ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਿਲੋਨਾ ਜਾਣਾ, ਲੋਗਨ ਰਾਮ ਖਿਲੋਨਾ ਜਾਣਾ, ਲੋਗਨ ਰਾਮ ਖਿਲੋਨਾ ਜਾਣਾ, ਲੋਗਨ ਰਾਮ ਖਿਲੋਨਾ।
ਇਹ ਰਾਗ ਆਸੀ ਮੈਂ ਮੈਂ ਓ ਮੈਂ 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 ਓ ਮੈਂ ਮੈਂ ਓ ਮੈਂ ਮੈਂ ਓ ਮੈਂ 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 ਓ
ਹਰੀ ਓਮ ਜੈ ਸ੍ਰੀ ਚੰਦਰ ਦੇਵਾ, ਸੁਆਮੀ ਜੈ ਸ੍ਰੀ ਚੰਦਰ ਦੇਵਾ। ਸੁਰ ਨਰ ਮੁਨੀ ਜਨ ਸੇਵਤ, ਸੁਰ ਨਰ ਮੁਨੀ ਜਨ ਸੇਵਤ, ਸੰਤਨ ਕੇ ਸਾਹਿਬਾ। ਹਰੀ ਓਮ ਜੈ ਸ੍ਰੀ ਚੰਦਰ ਦੇਵਾ।
ਜੈ ਸ੍ਰੀ ਚੰਦਰ ਦੇਵਾ, ਸੁਆਮੀ ਜੈ ਸ੍ਰੀ ਚੰਦਰ ਦੇਵਾ।
ਚਲੋ ਬੁਲਾਵਾ ਆਇਆ ਹੈ, ਬਾਜਾਂ ਵਾਲੇ ਨੇ ਬੁਲਾਇਆ ਹੈ।
ਚਲੋ ਬੁਲਾਵਾ ਆਇਆ ਹੈ, ਬਾਜਾਂ ਵਾਲੇ ਨੇ ਬੁਲਾਇਆ ਹੈ।
ਓਮ ਹੇਮਕੁੰਟ ਵਾਸੀ ਕਲਗੀਆਂ ਵਾਲਾ, ਓ ਬਾਜਾਂ ਵਾਲਾ, ਓ ਰਾਜਾਂ ਵਾਲਾ, ਸਾਰੀ ਸੰਗਤ ਨੂੰ ਬੁਲਾਇਆ ਹੈ।
ਗੁਰੂ ਗੋਬਿੰਦ singh, ਗੁਰੂ ਗੋਬਿੰਦ singh, ਗੁਰੂ ਗੋਬਿੰਦ singh, ਗੁਰੂ ਗੋਬਿੰਦ
ਹੋ ਚਲੋ ਬੁਲਾਵਾ ਆਇਆ ਹੈ, ਬਾਜਾਂ ਵਾਲੇ ਨੇ ਬੁਲਾਇਆ ਹੈ।
ਗੁਰੂ ਦੇ ਨਾਲ 300 ਸਾਲ ਗੁਰੂ ਦੇ ਨਾਲ, 300 ਸਾਲ ਗੁਰੂ ਦੇ ਨਾਲ, ਹਰ ਵੇਲੇ ਹਰ ਦਮ ਗੁਰੂ ਦੇ ਨਾਲ, ਹਰ ਵੇਲੇ ਹਰ ਦਮ ਗੁਰੂ ਦੇ ਨਾਲ, 300 ਸਾਲ ਗੁਰੂ ਦੇ ਨਾਲ, 300 ਸਾਲ ਗੁਰੂ ਦੇ ਨਾਲ, ਹਰ ਵੇਲੇ ਹਰ ਦਮ ਗੁਰੂ ਦੇ ਨਾਲ, ਹਰ ਵੇਲੇ ਹਰ ਦਮ ਗੁਰੂ ਦੇ ਨਾਲ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ।
ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ, ਅੱਲਾ।
ਓਏ ਉਸ ਕਥਾ ਵਾਚਕ ਦੀ ਕਥਾ ਦਾ ਕੀ ਫਾਇਦਾ ਜਿਹੜੀ ਕਿਸੇ ਦਾ ਜੀਵਨ ਹੀ ਨਾ ਬਣਾਵੇ। ਉਸ ਰਾਗੀ ਦੇ ਰਾਗ ਪੜ੍ਹੇ ਨੂੰ ਕੀ ਕਰੀਏ? ਵਾਜੇ ਅੱਗੇ ਪੈਸਿਆਂ ਦਾ ਢੇਰ ਲੱਗ ਗਿਆ, ਚਲਿਆ ਗਿਆ ਘਰ ਲੈ ਕੇ, ਜਿਹਨੇ 100 ਨੂੰ ਅੰਮ੍ਰਿਤ ਹੀ ਨਾ ਛਕਾਇਆ। ਤੂੰ ਚੁੱਕੀ ਫਿਰ ਸਿਰ ਤੇ ਪੱਕੀ ਬਾਣੀ ਪੱਕੀ ਬਾਣੀ, ਇੰਜ ਹੀ ਮਰ ਜਾਏਗਾ। ਆਖੋ ਸਤਨਾਮ।
ਵਾਹਿਗੁਰੂ।
ਪੱਕੀ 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 ਪੱਕੀ। ਗੁਰਮੁਖੋ, ਪੱਕੀ ਬਾਣੀ ਤੇ ਹੈ ਹੀ ਪੱਕੀ। ਸੋ ਉਸ ਕਥਾ ਵਾਚਕ ਦੀ ਕਥਾ ਦਾ ਕੀ ਫਾਇਦਾ ਜਿਹੜੀ ਕਿਸੇ ਦਾ ਜੀਵਨ ਨਾ ਬਣਾਵੇ। ਇੱਕ ਵਾਰੀ ਕਹਿ ਦਿਓ ਜਾ ਕੇ ਕ੍ਰਿਸ਼ਨ ਜੀ ਨੂੰ,
ਤੇਰਾ ਯਾਰ ਸੁਦਾਮਾ ਆਇਆ, ਤੇਰਾ ਯਾਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ। ਤੇਰਾ ਯਾਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ। ਤੇਰਾ ਯਾਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ। ਤੇਰਾ ਯਾਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ। ਤੇਰਾ ਯਾਰ ਸੁਦਾਮਾ ਆਇਆ, ਕਹਿ ਦਿਓ।
ਗੱਜ ਕੇ।
ਜੀਵਾ ਤਨ ਮਨ ਹੋਏ ਨਿਹਾਲਾ, ਚਰਨ ਕਮਲ ਤੇਰੇ ਤੋਇ ਤੋਇ ਪੀਵਾ ਮੇਰੇ ਸਤਿਗੁਰ ਦੀਨ ਦਿਆਲਾ। ਚਰਨ ਕਮਲ ਤੇਰੇ ਤੋਇ ਤੋਇ ਪੀਵਾ ਮੇਰੇ ਸਤਿਗੁਰ ਦੀਨ ਦਿਆਲਾ।
ਦਾਤ ਸੰਤ ਪਾਛੇ ਪਰਿਓ, ਰਾਖ ਲਿਓ ਏ ਬਾਰੀ ਵਾਹਿਗੁਰੂ, ਰਾਖ ਲਿਓ ਏ ਬਾਰੀ। ਨਾਲੇ ਸੁਖ ਮਿਲਦਾ ਨਾਲੇ ਸੋਭਾ, ਚਰਨੀ ਆਇਆ ਤੇਰੀ ਗੁਰੂ ਸਤਨਾਮ ਜੀ। ਸਤਨਾਮ ਵਾਹਿਗੁਰੂ ਸਤਨਾਮ ਜੀ, ਸਤਨਾਮ ਵਾਹਿਗੁਰੂ ਵਾਹਿਗੁਰੂ ਜੀ। ਨਾ।
ਹਰ ਜੁਗ ਜੁਗ ਭਗਤ ਪਾਇਆ, ਰੱਖਦਾ ਆਇਆ ਰਾਮ ਰਾਜੇ, ਹਰ ਨਾਥ ਦੁਸ਼ਟ ਹਰ ਮਾਰਿਆ। ਹਰ ਨਾਥ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾ ਪਿੱਠ ਤੇ।
ਤੇ ਅੱਜ ਮੈਂ ਇਹ ਗੱਲ ਕਹਿਣ ਤੋਂ ਸੰਕੋਚ ਨਹੀਂ ਕਰਾਂਗਾ, ਜਿੱਥੇ ਸਾਧ ਸੰਗਤ ਆਦਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਆਪਾਂ ਪ੍ਰਕਾਸ਼ ਕਰਦੇ ਹਾਂ, ਉੱਥੇ ਸਾਡੇ ਸੰਤਾਂ ਮਹਾਂਪੁਰਖਾਂ ਨੂੰ ਵੀ ਹਰ ਇੱਕ ਗੁਰਦੁਆਰੇ ਦੇ ਵਿੱਚ ਵੀ ਦਸਮ ਦੀ ਬਾਣੀ ਦਾ ਪ੍ਰਕਾਸ਼ ਹੋਣਾ ਚਾਹੀਦਾ ਹੈਗਾ ਜੀ। ਦਸਮ ਦੀ ਬਾਣੀ ਦਾ ਪ੍ਰਕਾਸ਼ ਹੋਣਾ ਚਾਹੀਦਾ ਹੈ। ਆਪਣੀ ਸਾਧ ਸੰਗਤ ਆਉਣ ਵਾਲੀ ਪੀੜ੍ਹੀ ਜਿਹੜੇ ਸਤਿਗੁਰਾਂ ਦੇ ਬਚਨ ਨੇ, ਸਾਧ ਸੰਗਤ ਜਿਹੜੇ ਕਹਿੰਦੇ ਨੇ ਗਿੱਦੜਾਂ ਤੋਂ ਮੈਂ ਸ਼ੇਰ ਬਣਾਊਂ, 1.25 ਲੱਖ ਸੇ ਇੱਕ ਲੜਾਊਂ, ਕਵੇ ਗੋਬਿੰਦ singh ਨਾਮ ਕਹਾਊਂ। ਜੇ ਸਾਧ ਸੰਗਤ ਕਿਸੇ ਨੂੰ।
ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਿਲੋਨਾ ਜਾਣਾ।